ਆਦab ਸਤਿ ਸ੍ਰੀ ਅਕਾਲ ਦੇਖੋ ਅੱਜ ਮੈਂ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਦੇਖੋ ਪਿਓਰ ਕਾਟਨ ਦੇ ਸੂਟ ਨੇ ਜੀ ਕੈਮਰਿਕ ਕਾਟਨ ਦੇ ਸੂਟ ਆ ਸਾਰੇ ਸਾਰੇ ਬਹੁਤ ਸੋਹਣੇ ਸੂਟ ਨੇ ਵੀਡੀਓ ਨੂੰ ਲਾਸਟ ਤੱਕ ਦੇਖਿਓ ਅੱਜ ਮੈਂ ਸਰਬਾ ਬ੍ਰਾਂਡ ਦੇ ਵੀ ਸੂਟ ਲੈ ਕੇ ਆਇਆ ਵੀਡੀਓ ਨੂੰ ਸਕਿਪ ਨਹੀਂ ਕਰਨਾ ਬਹੁਤ ਸੋਹਣੇ ਸੂਟ ਨੇ ਸਾਰੇ ਖੂਬਸੂਰਤ ਪੀਸਾ ਦੇਖੋ ਪਿਓਰ ਕੈਮਰਿਕ ਕਾਟਨ ਹੈ ਜੀ ਡਿਜੀਟਲ ਪ੍ਰਿੰਟਿੰਗ ਆ ਨਾਲ ਦੇਖੋ ਕਿੰਨਾ ਸ਼ਾਨਦਾਰ ਇਹ ਤੇ ਵਰਕ ਕੀਤਾ ਹੋਇਆ ਆਰੀ ਦਾ ਵਰਕ ਵੀ ਆ ਨਾਲ ਡਾਇਮੰਡ ਸ੍ਰੋਸਤੀ ਦਾ ਕੰਮ ਵੀ ਕੀਤਾ ਘੇਰੇ ਦੇ ਉੱਪਰ ਵੀ ਆ ਪਲੇਨ ਕਾਟਨ ਦੀ ਰਹੂਗੀ ਬਾਟਮ ਦੇ ਨਾਲ ਦੁਪੱਟਾ ਰਹੂਗਾ ਜੀ ਫੁੱਲ ਪਿਓਰ ਦਾ ਦੁਪੱਟਾ ਤੁਹਾਨੂੰ ਪਤਾ ਹੀ ਹੈ ਜੀ ਪਿਓਰ ਕਹੂੰਗਾ ਨਾ ਤਾਂ ਤੁਹਾਨੂੰ ਪਿਓਰ ਦਾ ਹੀ ਦੁਪੱਟਾ ਦਊਗਾ ਜੀ ਡਿਜੀਟਲ ਦੁਪੱਟਾ ਪਿਓਰ ਦਾ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ ਪੂਰੀ ਲੈਂਥ ਦਾ ਸੂਟ ਹੈ ਕੋਈ ਲੈਣੀ ਲਾਉਣ ਦੀ ਲੋੜ ਨਹੀਂ ਰੇਂਜ ਰਹੂਗੀ ਸਿਰਫ 995 ਰੁਪਏ ਜੀ ਆ ਲੋ ਜੀ ਇਹਦੇ ਚ ਆ ਗਿਆ ਕਲਰ ਨੇਵੀ ਬਲੂ ਇਹ ਸਾਰੇ ਪਿਓਰ ਕੈਮਰਨ ਕਾਟਨ ਦੇ ਪੀਸ ਨੇ ਜੀ ਪੀਸ ਚੈੱਕ ਕਰੋ ਜਰਾ ਪ੍ਰਿੰਟਿੰਗ ਦੇਖੋ ਡਿਜ਼ਾਈਨਿੰਗ ਦੇਖੋ ਬੈਕਫ੍ਰਂਟ ਦੋਨੋਂ ਪ੍ਰਿੰਟਡ ਮਿਲਣਗੇ ਬਾਹਾਂ ਦੇ ਉੱਪਰ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ ਔਰ ਨਾਲ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਹੀ ਦੁਪੱਟਾ ਦੁਪੱਟਾ ਵੀ ਡਿਜੀਟਲ ਮਿਲੂਗਾ ਜੀ ਤੁਹਾਨੂੰ ਡਿਜ਼ਾਈਨ ਦੇਖੋ ਦੁਪੱਟੇ ਦਾ ਕਿੰਨਾ ਸ਼ਾਨਦਾਰ ਪ੍ਰਿੰਟਿੰਗ ਆ ਦੁਪੱਟੇ ਦੇ ਉੱਪਰ ਖੂਬਸੂਰਤ ਦੁਪੱਟਾ ਰੇਅਰ ਸਿਰਫ 995 ਰੁਪਏ ਵੀਡੀਓ ਨੂੰ ਲਾਸਟ ਤੱਕ ਦੇਖਦੇ ਹੋ ਸਕਿਪ ਨਾ ਕਰਿਓ ਹਾਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਹੋ ਕਿਆ ਬਾਤ ਹੈ ਪੀ ਚੈੱਕ ਕਰੋ ਜੀ ਮਹਿੰਦੀ ਕਲਰ ਆ ਗਿਆ ਜੀ ਕਲਰ ਦੇਖੋ ਗੱਡੇ ਸੋਹਣੇ ਨਵੇਂ ਰੰਗ ਆਏ ਨੇ ਸਾਰੇ ਦੇ ਸਾਰੇ ਰੇਟ ਰਹੂਗਾ ਸਿਰਫ 995 ਰੁਪਏ ਜੀ ਖੂਬਸੂਰਤ ਪੀਸ ਹੈ ਆ ਚੈੱਕ ਕਰੋ ਜੀ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਪੂਰਾ ਲੰਬਾ ਚੜਾ ਪਿਓਰ ਦਾ ਦੁਪੱਟਾ ਸਿਰਫ 995 ਰੁਪਏ ਕੋਰੀਅਰ ਆਲ ਓਵਰ ਇੰਡੀਆ ਦੇ ਰੂਗਾ ਜੀ ਫ੍ਰੀ ਆਹ ਲਓ ਜੀ ਮਸਟਰਡ ਕਲਰ ਆ ਗਿਆ ਜੀ ਕਲਰ ਦੇਖੋ ਕਿੰਨਾ ਸ਼ਾਨਦਾਰ ਮਸਟਰਡ ਕਲਰ ਕਿੰਨਾ ਵਧੀਆ ਕਲਰ ਹੈ ਮਸਟਰਡ ਆਹ ਲਓ ਜੀ ਪ੍ਰਿੰਟਿੰਗ ਦੇਖੋ ਨੈਕਲਾਈਨ ਚੈੱਕ ਕਰ ਲਓ ਨੈਕਲਾਈਨ ਤੇ ਬਹੁਤ ਸੋਹਣਾ ਬਣਿਆ ਹੋਇਆ ਘੇਰਾ ਆਰੀ ਦਾ ਕੰਮ ਕੀਤਾ ਹੋਇਆ ਖੂਬਸੂਰਤ ਪੀਸ ਹੈ डायमंड स्क्रोसकी ਦਾ ਵੀ ਕੰਮ ਕੀਤਾ ਹੋਇਆ ਨਾਲ ਬਾਟਮ ਮਿਲੂਗੀ ਜੀ ਕਾਟਨ ਦੀ ਮਸਟਰਡ ਕਲਰ ਦੀ ਔਰ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਹੀ ਦੁਪੱਟਾ ਰੇਂਜ ਰਹੂਗੀ ਸਿਰਫ 995 ਰੁਪਏ ਦੀ ਜੀ ਚੈੱਕ ਕਰੋ ਬਹੁਤ ਸੋਹਣਾ ਪੀਸ ਹੈ ਜੀ ਬਸ ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਨੰਬਰ ਮੇਰੇ ਤੁਹਾਡੇ ਸਕਰੀਨ ਦੇ ਉੱਪਰ ਹਾਂ ਨਵੇਂ ਕਸਟਮਰ ਜਿਹੜੇ ਮੇਰੀ ਵੀਡੀਓ ਦੇਖ ਰਹੇ ਹਨ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ ਕਰੀਮ ਕਲਰ ਦਾ ਪੀਸ ਆ ਜੀ ਸੋਲੋ ਪੀਸ ਆਇਆ ਬਹੁਤ ਸੋਹਣਾ ਪੀਸ ਆ ਨੈਕਲੈਂਸ ਚੈੱਕ ਕਰ ਲਓ ਤੇਰਾ ਚੈੱਕ ਕਰ ਲਓ ਇਹਦਾ ਵੀ ਦੁਪੱਟਾ ਤੁਹਾਨੂੰ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ ਆਹ ਲਓ ਜੀ ਬਾਟਮ ਕਰੀਮ ਕਲਰ ਦੀ ਬਾਟਮ ਆ ਔਰ ਦੁਪੱਟਾ ਦੇਖੋ ਜੀ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ ਦੁਪੱਟੇ ਦੀ ਪ੍ਰਿੰਟ ਦੇਖੋ ਕਿੱਡੀ ਲਾਈਵ ਆ ਪ੍ਰਿੰਟਿੰਗ ਆ ਜੀ ਖੂਬਸੂਰਤ ਪੀਸ ਸਿਰਫ 995 ਰੁਪਏ ਜੀ ਆਹ ਲਓ ਜੀ ਜਾਮ ਕਾਟਨ ਦੇ ਉੱਪਰ ਪੀਸ ਹੈਗਾ ਪੀਸ ਦੇਖੋ ਕਿੱਡਾ ਸ਼ਾਨਦਾਰ ਆ ਨਿਓਨ ਸ਼ੇਡ ਦਾ ਪੀਸ ਆ ਜੀ ਡਿਜੀਟਲ ਪ੍ਰਿੰਟਿੰਗ ਆ ਖੂਬਸੂਰਤ ਪੀਸ ਆਹ ਲਓ ਜੀ ਬਾਟਮ ਦੇ ਨਾਲ ਦੁਪੱਟਾ ਜੀ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ ਉਹ ਵੀ ਡਿਜੀਟਲ ਦੁਪੱਟਾ ਲੰਬਾ ਚੌੜਾ ਦੁਪੱਟਾ ਰਹੂਗਾ ਕੋਈ ਛੋਟਾ ਦੁਪੱਟਾ ਨਹੀਂ ਰਹੂਗਾ ਸਿਰਫ 995 ਰੁਪਏ ਜੀ ਇਹ ਸਿੰਗਲ ਸਿੰਗਲ ਪੀਸ ਨੇ ਜੀ ਇਹ 995 ਰੁਪਏ ਚ ਕੋਰੀਅਰ ਆਲ ਓਵਰ ਇੰਡੀਆ ਫ੍ਰੀ ਆਹ ਲਓ ਜੀ ਆਦੀ ਦਾ ਕੰਮ ਕੀਤਾ ਹੈ ਜੀ ਜਾਮ ਕਾਟਨ ਕਪੜਾ ਰਹੂਗਾ ਸਿਰਫ 995 ਰੁਪਏ ਜੀ ਕੋਰੀਅਰ ਦਾ ਕੋਈ ਖਰਚਾ ਨਹੀਂ ਕਿਸੇ ਵੀ ਤਰ੍ਹਾਂ ਦਾ ਆਹ ਲਓ ਜੀ ਦੁਪੱਟਾ ਚੈੱਕ ਕਰੋ ਜੀ ਪੂਰਾ ਲੰਬਾ ਚੌੜਾ ਪਿਓਰ ਦਾ ਦੁਪੱਟਾ सिर्फ 995 रुपी जी बस जल्दी स्क्रीनशॉट लेके भेज दो नंबर मेरे थोड़ी स्क्रीन पे नेक्स्ट आर्टिकल दिखा दीजिए जी कपड़ा चेक करो जरा और प्रिंटिंग देखो कितनी शानदार प्रिंटिंग है रेट 1050 रुपी जी डिजिटल प्रिंटिंग है इसकी स्ट्राइप्स बनी है फ्लावर्स के ऊपर सारा हाईलाइट ਕੀਤਾ ਹੋਇਆ सिर्फ 1050 रुपी जी बावां ਤੇ ਲਗ ਪ੍ਰਿੰਟ ਮਿਲੂਗੀ कलर देखो लाइट ਫੁਲਿਜ ਕਰਦਾ ਪੀਸ ਹੈ ਔਰ ਨਾਲ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ ਹੀ ਦੁਪੱਟਾ ਬਹੁਤ ਸੋਹਣਾ ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਸਿਰਫ 1050 ਰੁਪਏ ਕਰੀਮ ਕਲਰ ਦੇ ਉੱਪਰ ਇਹ ਕਲਰ ਦੇਖੋ ਕੰਟਰਾਸਟ ਬਾਟਮਾਂ ਨੇ ਸਾਰੀਆਂ ਹੀ ਖੂਬਸੂਰਤ ਪੀਸ ਹੈ ਸਿਰਫ 1050 ਰੁਪਏ ਜੀ ਪਿਓਰ ਕੁਆਲਿਟੀ ਇਹ ਦਊਗਾ ਜਿਹੜੀਆਂ ਦਊਗਾ ਤੁਹਾਨੂੰ ਮੈਂ ਖੂਬਸੂਰਤ ਪੀਸ ਚੈੱਕ ਕਰੋ ਜਰਾ ਸਿਰਫ 1050 ਰੁਪਏ ਆਲ ਓਵਰ ਇੰਡੀਆ ਕੋਰੀਅਰ ਫ੍ਰੀ ਕੋਈ ਐਕਸਟਰਾ ਚਾਰਜ ਨਹੀਂ ਸੂਰਤਾ ਤੁਹਾਨੂੰ 950 ਦੇ ਪੈਣਾ ਜੀ ਕੁਰੀਅਰ ਦਾ ਪੈਸਾ ਕੋਈ ਨਹੀਂ ਲੈਣਾ ਦੇਖੋ ਆ ਚੈੱਕ ਕਰੋ ਜਰਾ ਪੀਸ ਦੁਪੱਟਾ ਚੈੱਕ ਕਰੋ ਜਰਾ ਫੁੱਲ ਪਿਓਰ ਦਾ ਦੁਪੱਟਾ ਰੇਂਜ ਰਹੂਗੀ ਸਿਰਫ 2050 ਰੁਪਏ ਸਾਨੂੰ ਵੀਡੀਓ ਚ ਅੱਗੇ ਸੈਬਾ ਬ੍ਰੈਂਡ ਦੇ ਸੂਟ ਆਏ ਨੇ ਬਹੁਤ ਸੋਹਣੇ ਸੂਟ ਆ ਉਹ ਵੀ ਦਿਖਾਉਂਗਾ ਤੁਹਾਨੂੰ ਮੈਂ ਜਾਂਗ ਕਾਟਨ ਕਪੜਾ ਚੈੱਕ ਕਰੋ ਜੀ ਪਿਕ ਕਲਰ ਦੇਖੋ ਪਹਿਲਾਂ ਤਾਂ ਲਾਈਟ ਗਾਜਰੀ ਜਿਹਾ ਕਲਰ ਹੈ ਐਮਬਰਾਇਡਰੀ ਹੈ ਜੀ ਨਾਲ ਆਰੀ ਦਾ ਕੰਮ ਕੀਤਾ ਹੋਇਆ ਹੈ ਨਾਲ ਡਾਇਮੰਡ ਸਰੋਸਕੀ ਦਾ ਕੰਮ ਹੈ ਜੀ ਔਰ ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ ਪਿਓਰ ਜਪਾਨ ਸ਼ਫੌਨ ਜਿਹੜੀ ਹੁੰਦੀ ਆ ਆ ਲੋ ਜੀ ਦੁਪੱਟਾ ਚੈੱਕ ਕਰੋ ਪਿਓਰ ਦਾ ਦੁਪੱਟਾ ਰੇਂਜ ਰਹੂਗੀ ਸਿਰਫ 1050 ਰੁਪਏ ਜੀ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਵੀ ਚੀਜ਼ ਮੈਂ ਸੇਲ ਕਰਦਾ ਨਾ ਮੈਂ ਬ੍ਰੈਡ ਐਂਡ ਸੂਟ ਹੀ ਸੇਲ ਕਰਦਾ ਮੈਂ ਦੂਸਰੇ ਸੂਟ ਸੇਲ ਹੀ ਨਹੀਂ ਕਰਦਾ ਜੀ ਆ ਲੋ ਖੂਬਸੂਰਤ ਪੀਸ ਕਲਰ ਦੇਖੋ ਕਿੰਨਾ ਸ਼ਾਨਦਾਰ येलो ਕਲਰ ਦਾ ਪੀਸ ਹੈ ਜੀ ਆ ਲੋ ਜੀ ਬਾਟਮ ਇੱਕ ਇੱਕ ਪੀਸ ਖੋਲ ਕੇ ਦਿਖਾਉਣਾ ਤੁਹਾਨੂੰ ਮੈਂ ਸਿਰਫ 1050 ਰੁਪਏ ਜੀ ਆਲ ਓਵਰ ਇੰਡੀਆ ਕੋਰੀਅਰ ਫ੍ਰੀ कोई एक्स्ट्रा चार्ज नहीं दुपट्टा चेक करो जरा फुल प्योर ਦਾ ਦੁਪੱਟਾ ਖੂਬਸੂਰਤ ਦੁਪੱਟਾ ਜੀ ਆ ਲਓ ਕਿੰਨਾ ਸ਼ਾਨਦਾਰ ਡਿਜੀਟਲ ਪ੍ਰਿੰਟਰ ਦਾ ਦੁਪੱਟਾ ਰੇਟ ਰਹੂਗਾ 1050 ਰੁਪਏ ਨੈਕਸਟ ਡਿਜ਼ਾਈਨ ਦਿਖਾਉਂਗਾ ਜੀ ਪਿਓਰ कॉटन ਆ ਗਈ ਜੀ ਪ੍ਰਿੰਟਿੰਗ ਚੈੱਕ ਕਰੋ ਪਹਿਲੇ ਤੋਂ ਖੂਬਸੂਰਤ ਪੀਸ ਜੀ ਇਹਦੇ ਉੱਤੇ ਨਾ ਨੋਟ ਵਰਕ ਦਾ ਕੰਮ ਕੀਤਾ ਹੋਇਆ ਜਿਹੜਾ ਜ਼ੂਮ ਕਰਕੇ ਦਿਖਾ ਦੋ ਆ ਸਾਰਾ ਨੋਟ ਵਰਕ ਦਾ ਕੰਮ ਕੀਤਾ ਹੋਇਆ ਨਾਲ ਸੈਬਾ ਬ੍ਰੈਂਡ ਦਾ ਪੀਸ ਹੈ ਜੀ ਖੂਬਸੂਰਤ ਪੀਸ ਹੈ ਡਿਜੀਟਲ ਪ੍ਰਿੰਟਿੰਗ ਹੈ ਜੀ ਆਰੰਝੰਗ ਪਰ ਅਲੱਗ ਪ੍ਰਿੰਟਿੰਗ ਹੈ ਬੈਕ ਪ੍ਰਿੰਟ ਦੋਨੋ ਪ੍ਰਿੰਟਡ ਮਿਲਣਗੇ ਜੀ ਔਰ ਨਾਲ ਤੁਹਾਨੂੰ ਪਿਓਰ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ ਦੁਪੱਟਾ ਚੈੱਕ ਕਰੋ ਜਰਾ ਸਨੈਪ ਤੁਹਾਨੂੰ ਮੈਂ ਦਿਖਾਉਂਗਾ ਨਾਲ ਸਿਰਫ 1195 ਰੁਪਏ ਜੀ ਆ ਲੋ ਜੀ ਆਫਟਰ ਸਟਿਚਿੰਗ ਦੇਖੋ ਚੈੱਕ ਕਰੋ ਇਸ ਤਰ੍ਹਾਂ ਬਣੂਗਾ ਖੂਬਸੂਰਤ ਪੀਸ ਹੈ ਨਵੇਂ ਜਿਹੇ ਕਲਰ ਆਏ ਨੇ ਸਾਰੇ ਇਹਦੇ ਵਿੱਚ ਖੂਬਸੂਰਤ ਕਲਰ ਦੇਖੋ ਜੀ ਕਿਆ ਬਾਤ ਹੈ ਆ ਲੋ ਜੀ ਪੀਸ ਚੈੱਕ ਕਰੋ ਨੈਕਲੈਂਸ ਉੱਪਰ ਡਿਜ਼ਾਈਨਿੰਗ ਚੈੱਕ ਕਰੋ ਪਹਿਲਾਂ ਤਾਂ ਨਾਲ ਵਰਕ ਕੀਤਾ ਹੈ ਸਾਰਾ ਸੈਬਾ ਬ੍ਰਾਂਡ ਦੇ ਪੀਸ ਨੇ ਜੀ ਸਾਰੇ ਆਹ ਲਓ ਜੀ ਬਾਟਮ ਤੇ ਨਾਲ ਦੁਪੱਟਾ ਚੈੱਕ ਕਰੋ ਖੂਬਸੂਰਤ ਦੁਪੱਟਾ ਜੀ ਸਿਰਫ 1195 ਰੁਪਏ ਜੀ ਕੰਟਰਾਸਟ ਦੁਪੱਟਾ ਨੇ ਜੀ ਪ੍ਰਿੰਟਿੰਗ ਚੈੱਕ ਕਰੋ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ ਰੇਂਜ ਰਹੂਗੀ ਸਿਰਫ 1195 ਰੁਪਏ ਜੀ ਆਪਸ ਸਿਟਿੰਗ ਦੇਖੋ ਜੀ ਇਸ ਤਰ੍ਹਾਂ ਬਣੂਗਾ ਸਨੈਪ ਤੋਂ ਨੂੰ ਮੈਂ ਨਾਲ ਦਿਖਾਈ ਜਾ ਰਹੇ ਸਾਰੇ ਸੂਟਾਂ ਦਾ ਆਹ ਲਓ ਜੀ ਨੈਕਸਟ ਪੀਸ ਚੈੱਕ ਕਰੋ ਨੇਵੀ ਬਲੂ ਜਿਹਾ ਕਲਰ ਹੈ ਪੈਨਲ ਬਣਿਆ ਹੋਇਆ ਜੀ neck ਦੇ ਉੱਪਰ ਕਢਾਈ ਹੈ ਜੀ ਨਾਲ ਕੀਤੀ ਹੋਈ ਬਿਲਕੁਲ ਅਲੱਗ ਜੀ ਪ੍ਰਿੰਟਿੰਗ ਹੈ ਸਾਰੇ ਛੋਟਾਂ ਦੀ ਆਹ ਲੋ ਜੀ ਬਾਟਮ ਖੂਬਸੂਰਤ ਬਾਟਮ ਔਰ ਦੁਪੱਟਾ ਦਾ ਹਾਂ ਤੁਹਾਨੂੰ ਲਾਈਵ ਆਪ ਦੁਪੱਟਾ ਜੀ ਕਾਟਨ ਦਾ ਰੇਂਜ ਰਹੂਗੀ ਸਿਰਫ 1100 ਤੇ 95 ਰੁਪਏ ਬ੍ਰਾਂਡ ਚੈੱਕ ਕਰ ਲਓ ਸੂਟ ਚੈੱਕ ਕਰ ਲਓ ਜੀ ਖੂਬਸੂਰਤ ਪੀਸ ਲਓ ਜੀ ਦੁਪੱਟਾ ਦੇਖੋ ਜਰਾ सिर्फ ग्यारह सौ पचानवे रुपए जी आफ्टर स्टिचिंग तरह बनूगा सूट कोई पी छन आया नहीं बस जल्दी जल्दी पे। नंबर मेरे स्क्रीन शॉट लेके भेज दोन के उपर जी आलो जी ग्रे कलर आ गया जी प्रिंटिंग देखो नैक के उपर खूबसूरत प्रिंटिंग जी क्या बात है आलो जी बॉटम खूबसूरत बॉटम आलो दुपटा तो ਦੁਪੱਟਾ ਵੀ 골ਡਨ ਕਲਰ ਦਾ ਦੁਪੱਟਾ ਜੀ ਕੰਟਰਾਸਟ ਦੁਪੱਟਾ ਪਿਓਰ ਕਾਟਨ ਦਾ ਦੁਪੱਟਾ ਜੀ ਸਾਇਬਾ ਬ੍ਰਾਂਡ ਦੇ ਪੀਸ ਹੈ ਜੀ ਸਾਰੇ ਆ ਲੋ ਪਿਓਰ ਕਾਟਨ ਦਾ ਹੀ ਦੁਪੱਟਾ ਰੇਂਜ ਰਹੂਗੀ ਸਿਰਫ 1195 ਰੁਪਏ ਜੀ ਆਪ ਤੁਸੀਂ ਟਿੰਗ ਦੇਖੋ ਇਸ ਤਰ੍ਹਾਂ ਬਣੂਗਾ ਖੂਬਸੂਰਤ ਪੀਸ ਹੈ ਬਸ ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਜੀ ਆ ਲੋ ਸਾਇਬਾ ਬ੍ਰਾਂਡ ਦਾ ਡਿਜ਼ਾਈਨ ਆ ਗਿਆ ਜੀ ਤਵਾਹੀ ਡਿਜ਼ਾਈਨ ਹੈ ਜੀ ਇਹ ਪੀ ਚੈੱਕ ਕਰੋ ਜਰਾ ਹੌਟ ਪਿੰਕ ਸ਼ੇਡ ਹੈ ਨਾਲਾ ਕਢਾਈ ਉੱਪਰ ਕੀਤੀ ਹੋਈ ਹੈ ਉੱਪਰ ਸ਼ੋਲਡਰ ਦੇ ਉੱਪਰ ਵੀ ਐਮਬਰਾਇਡਰੀ ਆਉਗੀ ਨਾ ਇਹਦੇ ਉੱਪਰ ਵੀ ਦੇਖੇ ਸ਼ੋਲਡਰ ਤੇ ਵੀ ਐਮਬਰਾਇਡਰੀ ਕੀਤੀ ਹੋਈ ਆ ਆ ਲੋ ਜੀ ਪਿਓਰ ਕਾਟਨ ਦਾ ਇਹ ਦੁਪੱਟਾ ਸਿਰਫ 1195 ਰੁਪਏ ਕੋਰੀਅਰ ਆਲ ਓਵਰ ਇੰਡੀਆ ਫ੍ਰੀ ਜੀ ਪਿਓਰ ਕਾਟਨ ਇਹ ਤਾਂ ਮਾਲ ਜਦੋਂ ਆਉਂਦਾ ਨਾ ਇਸ ਤਰ੍ਹਾਂ ਫਟਾਫਟ ਗਾਹਕ ਲੈਦੇ ਨੇ ਪਹਿਲਾਂ ਗਾਹਕ ਰਹਿ ਗਏ ਸੀ ਜਿਹੜੇ ਜਿਹੜੇ ਰਹਿ ਗਏ ਹੁਣ ਸੂਟ ਲੈ ਲੈਣ ਫਟਾਫਟ ਖੂਬਸੂਰਤ ਪੀਸ ਆ ਲੋ ਜੀ ਇਹ ਚੈੱਕ ਕਰੋ ਜਰਾ ਰੰਗ ਦੇਖੋ ਕਿੰਨੇ ਸ਼ਾਨਦਾਰ ਨੇ ਸਭ ਤੋਂ ਬ੍ਰਾਂਡ ਦੇ ਪੀਸ ਨੇ ਜੀ ਫਲਾਬਰ ਚੈੱਕ ਕਰੋ ਔਰ ਪ੍ਰਿੰਟੇ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਹੈ embroidery ਬਾਟਮ ਮਿਲੂਗੀ ਜੀ ਕਾਟਨ ਦੀ ਤੇ ਨਾਲ ਦੁਪੱਟਾ ਵੀ ਮਿਲੂਗਾ ਜੀ ਬਹੁਤ ਸ਼ਾਨਦਾਰ ਪਿਓਰ ਕਾਟਨ ਦਾ ਦੁਪੱਟਾ ਜੀ 1195 ਰੁਪਏ ਜੀ ਆਲ ਓਵਰ ਇੰਡੀਆ ਕੋਰੀਅਰ ਫ੍ਰੀ ਕੋਈ ਐਕਸਟਰਾ ਚਾਰजेस ਨਹੀਂ ਕਿਆ ਬਾਤ ਹੈ ਕੀ ਚੈੱਕ ਕਰੋ ਜੀ ਆਹ ਲੋ ਸਨੈਪ ਦੇਖੋ ਨਾਲ ਬਹੁਤ ਸੋਹਣੇ ਪੀਸ ਨੇ ਸਾਰੇ ਦੇ ਸਾਰੇ ਸਕ੍ਰੀਨ ਜੁਰਨਾ ਜਲਦ ਜਲਦੀ ਭੇਜ ਦਿਓ ਲੇਟ ਨਾ ਕਰਿਓ ਆ ਲੋ ਲਾਈਟ yellow ਕਲਰ ਦਾ ਪੀਸ ਹੈ ਜੀ ਪੀ ਚੈੱਕ ਕਰੋ ਜਰਾ ਕਿੰਨਾ ਸ਼ਾਨਦਾਰ ਪੀਸ ਹੈ ਕੜਾਈ ਕੀਤੀ ਹੋਈ ਹੈ ਨਾਲ ਪਲੇਨ ਮਿਲੂਗੀ ਬਾਟਮ ਪੂਰੀ ਲੈਂਥ ਦੇ ਸੂਟ ਨੇ 2.5 ਮੀਟਰ ਸ਼ਰਟ ਹੈ 2.5 ਤੋਂ ਉੱਪਰ ਬਾਟਮ ਪੂਰਾ ਲੰਬਾ ਚੜਾ ਮਿਲੂਗਾ ਜੀ ਦੁਪੱਟਾ ਕਿਉਂ ਬ੍ਰੈਂਡਨ ਸੈਬਾ ਬ੍ਰੈਂਡ ਦੇ ਪੀਸ ਨੇ ਕਪੜਾ ਘੱਟ ਨਹੀਂ ਲਾਉਦਾ ਜੀ ਦੇਖੋ ਤੋਂ ਵੱਡਾ ਸਿਰਫ 1199 ਰੁਪਏ ਜੀ ਕਿਆ ਬਾਤ ਹੈ ਖੂਬਸੂਰਤ ਪੀਸ ਆਲੋ ਜੀ ਲਾਈਟ ਗਰੇ ਜਿਹਾ ਕਲਰ ਆ ਗਿਆ ਇਹਦੇ ਤੇ ਸਿਰਫ 1195 ਜੀ ਕੋਰੀਅਰ ਦਾ ਤੁਹਾਡਾ ਕੋਈ ਪੈਸਾ ਨਹੀਂ ਕਿਆ ਬਾਤ ਹੈ ਆਲੋ ਜੀ ਬਾਟਮ ਔਰ ਦੁਪੱਟਾ ਚੈੱਕ ਕਰੋ ਖੂਬਸੂਰਤ ਦੁਪੱਟਾ ਕਿਆ ਬਾਤ ਹੈ ਬਹੁਤ ਸੋਹਣਾ ਪੀਸ ਹੈ ਜੀ ਕਿਆ ਬਾਤ ਹੈ ਪੀਸ ਚੈੱਕ ਕਰੋ ਕਾਟਨ ਦਾ ਪੂਰਾ ਲੰਬਾ ਚੜਾ ਦੁਪੱਟਾ ਆਫਟਰ ਸਿਟਿੰਗ ਇਸ ਤਰ੍ਹਾਂ ਬਣੂਗਾ ਜੀ ਆਹ ਲਓ ਜੀ ਅੱਗੇ ਆ ਗਿਆ ਜੀ ਬਲੈਕ ਕਲਰ ਕਲਰ ਦੇਖੋ ਕਿੰਨਾ ਸ਼ਾਨਦਾਰ ਹੈ ਇਹਦਾ ਕਲਰ ਕਿਸੇ ਨੇ ਛੱਡੇ ਹੀ ਨਹੀਂ ਹੈਗਾ ਜੀ ਜਦੋਂ ਵੀ ਆਇਆ ਸਾਨੂੰ ਨੂੰ ਪਹਿਲਾ ਸੇਲ ਹੈ ਮੈਂ ਤਾਂ ਹੀ ਸਾਨੂੰ ਕਾਹਚ ਪਾਇਆ ਦੇਖੋ ਵੀਡੀਓ ਚ ਪੀਚ ਚੈੱਕ ਕਰੋ ਜਰਾ ਖੂਬਸੂਰਤ ਪੀਚ ਪਿਓਰ ਕਾਟਨ ਹੈ ਜੀ ਸਾਰੀ ਪੂਰੀ ਲੈਂਥ ਦੇ ਸੂਟ ਨੇ ਕੋਈ ਲੈਨਿੰਗ ਦੀ ਲੋੜ ਨਹੀਂ ਕਿਸੇ ਵੀ ਤਰ੍ਹਾਂ ਦੀ ਆਹ ਲਓ ਦੁਪੱਟਾ ਦੇਖੋ ਕਾਟਨ ਦਾ ਹੀ ਦੁਪੱਟਾ ਰੇਂਜ ਰਹੂਗੀ ਸਿਰਫ 1100 ਤੇ 95 ਰੁਪਏ ਜੀ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਜੀ ਡਿਸਟਲ ਪ੍ਰਿੰਟ ਦਾ ਦੁਪੱਟਾ ਪਿਓਰ ਕਾਟਨ ਦਾ ਦੁਪੱਟਾ ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ ਬਸ ਜਲਦੀ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਨੰਬਰ ਮੇਰੇ ਸਾਡੇ ਸਕਰੀਨ ਤੇ ਹੁਣ ਅੱਗੇ ਤੁਹਾਨੂੰ ਨੈਕਸਟ ਵੀਡੀਓ ਤੇ ਮਿਲੋਗੇ ਉਦੋਂ ਤੱਕ ਨਮਸਕਾਰ ਆਦab ਸਸਤੀਗਾਲ ਬਾਏ ਬਾਏ